ਮਜੀਠੀਆ ਇਹ ਗੱਲ ਕਹਿੰਦਾ ਸੀ ਵੀ ਮੈਨੂੰ ਤਿੰਨ ਦਿਨ ਦੇ ਦਿਓ, ਮੈਂ ਅੰਮ੍ਰਿਤਪਾਲ ਨੂੰ ਕੁੱਟ ਕੇ ਸਿੱਧਾ ਕਰਕੇ ਵਿਖਾਉਣਾ ਹੈ।
ਜੀ।
ਉਹੀ ਮਜੀਠੀਆ ਅੱਜ ਕਹਿੰਦਾ ਵੀ ਅੰਮ੍ਰਿਤਪਾਲ ਨੂੰ ਟਿਕਟ ਦਿੱਤੀ ਜਾਵੇ, ਲੀਡ ਦੇ ਵਿੱਚ ਜਿਤਾ ਕੇ ਤੇ ਮੋਦੀ ਦੇ ਬਰਾਬਰ ਬਹਾਵਾਂਗੇ ਤੇ Bhagwant mann ਨੂੰ ਦੱਸ ਦਿਆਂਗੇ ਵੀ ਤੂੰ ਸਿੱਖਾਂ ਨਾਲ ਜਿਹੜੀਆਂ ਗਦਾਰੀਆਂ ਕੀਤੀਆਂ ਤੇ ਆਹ ਬਰਾਬਰ ਮੋਦੀ ਦੇ ਬਹਾਇਆ ਬੈਠਾ ਹੈ।
ਹੂੰ ਹੂੰ
ਮੈਨੂੰ ਉਮੀਦ ਹੈ ਵੀ ਉਹ ਜਿਹੜੀ ਧਰਤੀ ਹੈ ਉਹ ਸ਼ਹੀਦਾਂ ਦੀ ਧਰਤੀ ਹੈ, ਗੁਰੂਆਂ ਦੀ ਧਰਤੀ ਹੈ, ਉੱਥੋਂ ਅੰਮ੍ਰਿਤਪਾਲ ਪਹਿਲੇ ਨੰਬਰ ਤੇ ਲੀਡ ਲੈ ਕੇ ਤੇ ਦੂਜਾ ਜਿੱਤ ਪ੍ਰਾਪਤ ਕਰੂਗਾ।
ਹੂੰ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ। ਅਸੀਂ ਪਹੁੰਚਿਆ ਮੁਕਤਸਰ ਦੀ ਧਰਤੀ ਤੇ, ਜਿੱਥੇ ਕਿ ਮੇਰੇ ਨਾਲ ਸਿੱਖ ਪ੍ਰਚਾਰਕ ਵੀ ਨੇ ਤੇ ਰਾਜਨੀਤੀ ਨੂੰ ਬੜੀ ਡੂੰਘਾਈ ਦੇ ਨਾਲ ਗੱਲ ਕਰਦੇ ਨੇ, ਜਾਣਦੇ ਵੀ ਹੈਗੇ ਨੇ ਲੰਬੇ ਸਮੇਂ ਤੋਂ। ਸੋ ਇਹਨਾਂ ਦਾ ਸੱਤਰ ਪਝੱਤਰ ਸਾਲ ਦਾ ਅਰਸਾ ਜਿਹੜਾ ਜੀਵਨ ਹੈ, ਇਸੇ ਵਿੱਚ ਹੀ ਗੁਜ਼ਰਿਆ ਸਿੱਖੀ ਪ੍ਰਚਾਰ ਦੇ ਵਿੱਚ ਤੇ ਰਾਜਨੀਤਿਕ ਨੂੰ ਬਹੁਤ ਹੀ ਜਾਣਦੇ ਹੈਗੇ ਨੇ। ਸੋ ਗੱਲਬਾਤ ਕਰਦੇ ਹਾਂ, ਖਡੂਰ ਸਾਹਿਬ ਦੀ ਜਿਹੜੀ ਸੀਟ ਹੈਗੀ ਹੈ ਉਹ ਬਹੁਤ ਦਿਲਚਸਪ ਹੋ ਚੁੱਕੀ ਹੈ, ਜਿਵੇਂ ਕਿ ਭਾਈ ਅੰਮ੍ਰਿਤਪਾਲ ਜਿਹੜੇ ਜਿਨ੍ਹਾਂ ਨੂੰ ਐਨਐਸਏ ਲਾ ਕੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸਰਕਾਰ ਨੇ ਡੱਕਿਆ ਹੋਇਆ, ਸੋ ਉਹਨਾਂ ਦੀ ਟਿਕਟ ਦਾ ਅਨਾਉਂਸ ਕਰ ਦਿੱਤਾ ਗਿਆ ਆਜ਼ਾਦ ਉਮੀਦਵਾਰ ਦਾ। ਸੋ ਇਸ ਵੀਡੀਓ ਤੇ ਆਪਣੇ ਕਮੈਂਟ ਵੀ ਦਿਆ ਦੇ, ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ। ਸੋ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਨਿਸ਼ਾਨ ਸਿੰਘ ਜੀ,
ਆਪ ਜੀ ਦਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
ਆਪ ਦਾ ਜੀ ਇੱਥੇ ਆਉਣ ਤੇ ਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਤੇ ਖਾਲਸਾ ਜੀ, ਜਿਵੇਂ ਖਡੂਰ ਸਾਹਿਬ ਦੀ ਜਿਹੜੀ ਸੀਟ ਹੈਗੀ ਲੋਕ ਸਭਾ ਦੀ, ਉਹ ਸੀਟ ਤੇ ਅਨਾਉਂਸਮੈਂਟ ਹੋ ਚੁੱਕੀ ਹੈ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਜਿਹਨਾਂ ਨੂੰ ਐਨਐਸਏ ਲਾ ਕੇ ਜੇਲ੍ਹ ਦੇ ਵਿੱਚ ਡਿਬਰੂਗੜ੍ਹ ਭੇਜਿਆ ਹੋਇਆ ਹੈ, ਤੇ ਤੁਹਾਨੂੰ ਕਿਵੇਂ ਲੱਗਦਾ ਉੱਥੋਂ ਦੀ ਖਡੂਰ ਸਾਹਿਬ ਦੀ ਸੀਟ ਬਾਰੇ?
ਵੇਖੋ ਜੀ, ਸਾਡੇ ਕੋਲੇ ਕੋਈ ਰਸਤਾ ਨਹੀਂਗਾ ਜੇਕਰ ਅੰਮ੍ਰਿਤਪਾਲ ਇਲੈਕਸ਼ਨ ਨਹੀਂ ਲੜਦੇ।
ਹੂੰ
ਜਿਹੜੀਆਂ ਬੇਈਮਾਨ ਸਰਕਾਰਾਂ, ਜਿਵੇਂ ਇੱਥੇ ਝਾੜੂ ਵਾਲਿਆਂ ਦੀ ਹੈ, Bhagwant mann ਦੀ ਸਰਕਾਰ ਹੈ, ਉੱਤੇ ਬੀਜੇਪੀ ਦੀ ਜਿਹੜੀ ਸਰਕਾਰ ਹੈ, ਇਹਨਾਂ ਨੇ ਸਾਡੇ ਸਿੱਖਾਂ ਨੂੰ ਨਹੀਂ ਛੱਡਣਾ।
ਹੂੰ ਹੂੰ ਜੀ, ਹੂੰ
ਜਿਵੇਂ ਸਿਮਰਨਜੀਤ ਸਿੰਘ ਮਾਨ ਨੂੰ ਰਾਜੀਵ ਗਾਂਧੀ ਨਹੀਂ ਸੀ ਛੱਡ ਰਿਹਾ, ਤੇ ਉਸ ਵੇਲੇ ਬਾਬਾ ਜੋਗਿੰਦਰ ਸਿੰਘ ਜੀ ਸਤਿਕਾਰਯੋਗ ਬਾਬਾ ਜਰਨੈਲ ਸਿੰਘ ਦੇ ਪਿਤਾ ਨੇ ਸਿਮਰਨਜੀਤ ਸਿੰਘ ਮਾਨ ਨੂੰ ਟਿਕਟ ਦੇ ਕੇ ਤੇ ਉੱਥੋਂ ਜਿਤਾਇਆ ਤੇ ਉਹਨਾਂ ਨੂੰ ਫਾਂਸੀ ਦੇ ਫੰਦੇ ਤੋਂ ਲਾਹਿਆ।
ਹੂੰ
ਇਹੋ ਹੀ ਸਾਡੇ ਕੋਲੇ ਇੱਕੋ ਇੱਕ ਰਸਤਾ ਹੈ ਵੀ ਜੇਕਰ ਅੰਮ੍ਰਿਤਪਾਲ ਨੂੰ ਉੱਥੋਂ ਸਾਰੀਆਂ ਜਥੇਬੰਦੀਆਂ ਜਿਵੇਂ ਦਮਦਮੀ ਟਕਸਾਲ, ਸੰਤ ਸਮਾਜ, nihang singh ਜਥੇਬੰਦੀਆਂ, ਜਿਵੇਂ ਸਤਿਕਾਰਯੋਗ ਬਾਬਾ ਅਵਤਾਰ ਸਿੰਘ ਜੀ, ਉਹਨਾਂ ਦਾ ਬਹੁਤ ਵੱਡਾ ਉਸ ਏਰੀਏ ਦੇ ਵਿੱਚ ਵੋਟ ਬੈਂਕ ਹੈ, ਬਾਬਾ ਬਕਾਲਾ ਸਾਹਿਬ ਵਾਲੇ, ਜਿੰਨੀਆਂ ਵੀ ਧਾਰਮਿਕ ਜਥੇਬੰਦੀਆਂ, ਸਾਡੇ ਕੋਲੇ ਹੋਰ ਕੋਈ ਰਸਤਾ ਨਹੀਂ ਆ ਵੀ ਅੰਮ੍ਰਿਤਪਾਲ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਲਿਆਉਣ ਦਾ।
ਜੀ,
ਇੱਕੋ ਇੱਕ ਰਸਤਾ ਹੈ ਵੀ ਜੇਕਰ ਉਸ ਨੂੰ ਉੱਥੋਂ ਇਲੈਕਸ਼ਨ ਲੜਾਇਆ ਜਾਂਦਾ ਹੈ ਤੇ ਉਹ ਵੋਟਾਂ ਦੇ ਨਾਲ ਜਿੱਤ ਕੇ ਉਹਨੂੰ ਕੋਈ ਸਰਕਾਰ ਵੀ ਅੰਦਰ ਨਹੀਂ ਰੱਖ ਸਕਦੀ ਜੇਕਰ ਅਸੀਂ ਇਹ ਗਲਤੀ ਕਰ ਗਏ, ਉਹਨੂੰ ਇਲੈਕਸ਼ਨ ਨਾ ਲੜਾਇਆ, ਤੇ ਇਹਨਾਂ ਨੇ ਹੋ ਸਕਦਾ ਵੀ ਸਾਲਾਂ ਬੱਧੀ, ਜਿਵੇਂ ਜਗਤਾਰ ਸਿੰਘ ਹਵਾਰਾ ਸਾਡੇ ਅਕਾਲ ਤਖਤ ਦੇ ਜਥੇਦਾਰ ਹੈ, ਬਲਵੰਤ ਸਿੰਘ ਰਾਜੋਆਣਾ, ਚੌਦਾਂ ਪੰਦਰਾਂ ਸਿੰਘ ਹੋਰ ਹੈ, ਉਹਨਾਂ ਨੂੰ ਇਹ ਗੈਰ ਕਾਨੂੰਨੀ ਰੱਖ ਰਹੇ ਹੈ।
ਹੂੰ ਜੀ। ਹੂੰ ਹੂੰ
ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਉਹਨਾਂ ਨੂੰ ਇਹ ਨਹੀਂ ਛੱਡ ਰਹੀ।
ਜੀ।
ਇੱਕੋ ਇੱਕ ਰਸਤਾ ਹੈ ਵੀ ਅਸੀਂ ਅੰਮ੍ਰਿਤਪਾਲ ਨੂੰ ਉੱਥੋਂ ਇਲੈਕਸ਼ਨ ਲੜਾਇਆ ਜਾਵੇ, ਉਹਨਾਂ ਨੂੰ ਬਹੁਤ ਵੱਡੀ ਪੱਧਰ ਤੇ ਉੱਥੋਂ ਜਿਤਾ ਕੇ ਤੇ ਉਹਨਾਂ ਨੂੰ ਅਸੀਂ ਬਾਹਰ ਲਿਆ ਸਕਦੇ। ਸਾਡੇ ਕੋਲੇ ਕੋਈ ਹੋਰ ਰਸਤਾ ਨਹੀਂਗਾ।
ਖਾਲਸਾ ਜੀ, ਜਿਸ ਤਰ੍ਹਾਂ ਤੁਸੀਂ ਗੱਲਬਾਤ ਕੀਤੀ ਹੈਗੀ, ਉੱਥੋਂ ਦਾ ਸਮੀਕਰਨ, ਉੱਥੋਂ ਦੀ ਦ੍ਰਿਸ਼ਟੀ ਕਿਵੇਂ ਲੱਗ ਰਹੀ ਤੁਹਾਨੂੰ?
ਵੇਖੋ ਜੀ, ਜਿਹੜਾ ਉਹ ਇਲਾਕਾ ਹੈ ਉਹ ਪੰਥਕ ਇਲਾਕਾ ਹੈ, ਪੰਥਕ ਵੋਟ ਹੈ। ਲੋਕ ਚਾਹੁੰਦੇ ਹੈ ਵੀ ਵੀਹਵੀਂ ਸਦੀ ਦਾ ਮਹਾਨ ਯੋਧਾ ਬਾਬਾ ਜਰਨੈਲ ਸਿੰਘ ਤੋਂ ਬਾਅਦ ਚ ਜੇ ਕੋਈ ਉੱਠ ਕੇ ਆਇਆ ਹੈ ਬਾਬਾ ਜਰਨੈਲ ਸਿੰਘ ਦੀ ਜਿਹੜੀ ਸੋਚ ਤੇ ਹੈ, ਜਿਵੇਂ ਬਾਬਾ ਜਰਨੈਲ ਸਿੰਘ ਠੋਕ ਠੋਕ ਕੇ ਜਵਾਬ ਦਿੰਦਾ ਸੀ ਪੱਤਰਕਾਰਾਂ ਨੂੰ, ਐਵੇਂ ਹੀ ਇਹ ਅੰਮ੍ਰਿਤਪਾਲ ਜਵਾਬ ਦਿੰਦਾ ਸੀ ਕਿ ਜਿਸ ਤੋਂ ਗੌਰਮੈਂਟ ਨੇ ਘਬਰਾ ਕੇ ਵੀ ਇਹ ਇਹੋ ਜਿਹੇ ਬਿਆਨ, ਪੜ੍ਹਿਆ ਲਿਖਿਆ ਸੂਝਵਾਨ ਇਹ ਸਿੱਖਾਂ ਦਾ ਲੀਡਰ ਜੇ ਅੱਗੇ ਆ ਗਿਆ ਤੇ ਸਿੱਖਾਂ ਨੂੰ ਇਹ ਤਾਂ ਲੈ ਜਾਊਗਾ, ਵੀ ਇਹਨਾਂ ਦੇ ਜਿਹੜੀਆਂ ਏਜੰਸੀਆਂ ਸੀਗੀਆਂ ਗੌਰਮੈਂਟ ਦੀਆਂ, ਟੈਲੀ ਏਜੰਸੀਆਂ ਸਰਕਾਰਾਂ ਸੈਂਟਰ ਦੀਆਂ, punjab government ਦੀਆਂ, ਇਹਨਾਂ ਨੇ ਫਿਰ ਰਲ ਕੇ ਇਹ ਗੇਮ ਖੇਡੀ ਹੈ ਵੀ ਜੇਕਰ ਉਹਨੇ ਕੋਈ ਗੁਨਾਹ ਕੀਤਾ ਸੀ, ਸਾਲ ਭਰ ਦੀ ਐਨਐਸ ਹੁੰਦੀ ਆ, ਉਦੋਂ ਪਿੱਛੋਂ ਬੰਦਾ ਬਰੀ ਹੋ ਜਾਂਦਾ ਹੈ।
ਜੀ, ਹੂੰ
ਇਹਨਾਂ ਨੇ ਹੁਣ ਸਾਲ ਭਰ ਦੀ ਹੋਰ ਵਧਾਤੀ ਹੈ ਅੰਦਰ ਬੈਠਿਆਂ ਦੀ। ਇਹਨਾਂ ਨੇ ਉਹਨੂੰ ਨਹੀਂ ਛੱਡਣਾ। ਜੇਕਰ ਅਸੀਂ ਗਲਤੀ ਕਰ ਗਏ ਵੀ ਉਹਨੂੰ ਇਲੈਕਸ਼ਨ ਨਾ ਲੜਾਇਆ, ਨਾ ਉੱਥੋਂ ਅਸੀਂ ਜਿਤਾਇਆ, ਜਿਵੇਂ ਉੱਥੇ ਝਾੜੂ ਵਾਲੇ ਆ, ਕਾਂਗਰਸੀ ਹੈ, ਜਿਨ੍ਹਾਂ ਨੇ ਸਾਡੇ ਹਰਮੰਦਰ ਸਾਹਿਬ ਤੇ ਸਾਡਾ ਅਕਾਲ ਤਖਤ ਢਾਇਆ, ਬੱਚੇ ਮਾਰੇ, ਧੀਆਂ ਭੈਣਾਂ ਨਾਲ ਫੌਜ ਨੇ ਬੀਬੀਆਂ ਦੀ ਇੱਜ਼ਤ ਲੁੱਟੀ, ਉਦੋਂ ਪਿੱਛੋਂ ਸਾਡਾ ਸਿੱਖੀ ਦਾ ਘਾਣ ਕੀਤਾ, ਪਿੰਡਾਂ ਦੇ ਵਿੱਚੋਂ ਨੌਜਵਾਨ ਕੋਹ ਕੋਹ ਕੇ ਮਾਰੇ।
ਹੂੰ ਜੀ, ਜੀ।
ਇਹ ਇੱਕੋ ਇੱਕ ਸਾਡਾ ਸਿਮਰਜੀਤ ਸਿੰਘ ਮਾਨ ਤੇ ਅੰਮ੍ਰਿਤਪਾਲ ਹੈ ਜਿੱਕੋ ਜਿਹੜੇ ਸਾਡੀ ਸਿੱਖਾਂ ਦੇ ਪਾਰਲੀਮੈਂਟ ਦੇ ਵਿੱਚ ਜਾ ਕੇ ਗੱਲ ਕਰ ਸਕਦੇ ਹੈ। ਨਾ ਉੱਥੇ ਬਾਦਲ ਕਹਿਣੇ ਕੋਈ ਗੱਲ ਕਰਨੀ ਹੈ ਤੇ ਨਾ ਕਾਂਗਰਸੀਆਂ ਨੇ ਕਰਨੀ ਤੇ ਨਾ ਝਾੜੂ ਵਾਲਿਆਂ ਨੇ ਕਰਨੀ ਹੈ ਤੇ ਬੀਜੇਪੀ ਵਾਲਿਆਂ ਨੇ ਤਾਂ ਕਰਨੀ ਕੀ ਹੈ ਵੀ ਇਹ ਮੁੱਢੋਂ ਲਾ ਕੇ ਖਾਕੀ ਨਿੱਕਰ ਵਾਲੇ ਇਹ ਸਿੱਖਾਂ ਦੇ ਦੁਸ਼ਮਣ ਹੈ।
ਹੂੰ
ਇੱਕੋ ਇੱਕ ਰਸਤਾ ਹੈ ਵੀ ਅਸੀਂ ਵੋਟ ਪਾ ਕੇ ਤੇ ਅੰਮ੍ਰਿਤਪਾਲ ਨੂੰ ਜਿਤਾਈਏ, ਜਿਹੜੇ ਆਪਣੇ ਸਾਡੇ ਆਪਣੇ ਮਾਰੇ ਮੋਟ ਗਿਲੇ ਸ਼ਿਕਵੇ ਹੈ। ਜੇਕਰ ਅਸੀਂ ਇਹ ਗਲਤੀ ਕਰ ਗਏ, ਫਿਰ ਅਸੀਂ ਕੱਲ ਨੂੰ ਦੋਸ਼ ਦੇਵਾਂਗੇ ਵੀ ਬੀਜੇਪੀ ਨਹੀਂ ਛੱਡ ਰਹੀ, ਬੀਜੇਪੀ ਸਾਡੇ ਸਿੱਖਾਂ ਨੂੰ ਅੰਦਰ ਤੁੰਨ ਰਹੀ ਹੈ।
ਹੂੰ
ਜੇ ਸਾਡੇ ਵਿੱਚ ਅਣਖ ਤੇ ਗੈਰਤ ਜਿਉਂਦੀ ਹੈ ਨਾ, ਤੇ ਅਸੀਂ ਪ੍ਰਧਾਨ ਮੰਤਰੀ ਦੇ ਬਰਾਬਰ ਬਹਾ ਕੇ ਵਿਖਾਈਏ ਵੀ ਤੂੰ ਸਾਡੇ ਸਿੰਘਾਂ ਨੂੰ ਅੰਦਰ ਤੁੰਨਿਆ ਤੇ ਆਹ ਮੋਦੀ ਤੇਰੇ ਬਰਾਬਰ ਬੈਠਾ ਹੈ।
ਹੂੰ
ਜੇਕਰ ਸਾਡੀ ਅਣਖ ਮਰੀ ਹੈ ਤੇ ਛਿੱਤਰ ਹੁਣ ਵੀ ਸਾਡੇ ਪਈ ਜਾਂਦੇ ਐ, ਤੇ ਗਾਂਹ ਇਦੋਂ ਵੀ ਜ਼ਿਆਦਾ ਪੈਣਗੇ। ਕਿ ਜਿਨ੍ਹਾਂ ਨੇ ਪੱਗਾਂ ਦੇ ਵਿੱਚ ਸਿਰ ਫਸਾਏ ਐ, ਅੱਜ ਬੀਜੇਪੀ ਜੋ ਸ਼ਾਮਲ ਹੋ ਰਹੇ ਧੜਾ ਧੜ, ਇਹ ਆਉਣ ਵਾਲੇ ਦਿਨ ਤੁਹਾਨੂੰ ਦੱਸਣਗੇ ਇਹ ਤੁਹਾਤੋਂ ਵੋਟਾਂ ਲੈ ਕੇ ਵੀ ਤੁਹਾਡੇ ਨਾਲ ਇਹ ਕੀ ਕਰਦੇ ਐ, ਤੇ ਫਿਰ ਤੁਸੀਂ ਪਛਤਾਉਣਾ ਹੈ ਵੀ ਅੱਜ ਟਾਈਮ ਹੈ, ਅੱਜ ਇਹ ਟਾਈਮ ਨੂੰ ਸਾਂਭੋ।
ਜੀ।
ਉੱਥੋਂ ਅੰਮ੍ਰਿਤਪਾਲ ਨੂੰ ਖਿਲਾਰ ਕੇ ਬਹੁਤ ਵੱਡੀ ਪੱਧਰ ਤੇ ਮੈਂ ਵੀ ਇੱਥੋਂ ਜਾਊਂਗਾ, ਅਸੀਂ ਗੱਡੀਆਂ ਲੈ ਕੇ ਜਾਵਾਂਗੇ, ਪ੍ਰਚਾਰ ਕਰਾਂਗੇ। ਢਾਡੀ ਜਿਹੜੇ ਜਥੇ ਆ ਸਾਡੇ, ਉਹਨਾਂ ਨੂੰ ਮੈਂ ਅਪੀਲ ਕਰਦਾ, ਜਿਹੜੇ ਨੌਜਵਾਨ ਢਾਡੀ ਜਥੇ ਹੈ ਉੱਥੇ ਪਹੁੰਚਣ, ਵੱਧ ਤੋਂ ਵੱਧ ਉੱਥੇ ਪ੍ਰਚਾਰ ਹੋਵੇ।
ਜੀ।
ਜਿਹੜੇ ਸਾਡੇ ਸਿੱਖਾਂ ਦੇ ਮਸਲੇ ਆ, ਜਿਵੇਂ ਚੰਡੀਗੜ੍ਹ ਦੇ ਆ, ਸਾਡੇ ਦਰਿਆਈ ਪਾਣੀ ਲੈ ਗਏ ਆ, ਪੰਜਾਬੀ ਬੋਲਦੇ ਇਲਾਕੇ ਲੈ ਗਏ ਆ, ਨੌਜਵਾਨਾਂ ਨੂੰ ਸਾਡੇ ਫੌਜ ਦੇ ਵਿੱਚ ਬਿਆਲੀ ਪਰਸੈਂਟ ਸਾਡਾ ਕੋਟਾ ਹੁੰਦਾ ਸੀ, ਜਿਹੜੇ ਸੱਤ ਪਰਸੈਂਟ ਰਹਿ ਗਏ ਆ।
ਹੂੰ
ਥਾਂ ਥਾਂ ਤੇ ਭਈਏ ਇੱਥੇ ਆ ਕੇ ਨੌਕਰੀਆਂ ਦੇ ਉੱਤੇ ਕਾਬਜ਼ ਹੋ ਰਹੇ ਆ ਤੇ ਸਾਡੇ ਸਿੱਖ ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ।
ਹੂੰ ਹੂੰ
ਵੀ ਇਸ ਸਮੇਂ ਨੂੰ ਅੱਜ ਸਾਂਭੋ। ਜੇਕਰ ਅੱਜ ਕੁਰਸੀਆਂ ਦੀ ਖਾਤਰ ਤੁਸੀਂ ਬੀਜੇਪੀ 'ਚ ਵੜ ਰਹੇ ਹੈ, ਕੋਈ ਕਾਂਗਰਸ 'ਚ ਵੜ ਰਿਹਾ, ਕੋਈ ਝਾੜੂ 'ਚ ਵੜ ਰਿਹਾ, ਇਹ ਇਹ ਲੋਕ ਤੁਹਾਡੇ ਮਿੱਤ ਨਹੀਂ ਗੇ।
ਹੂੰ ਹੂੰ
ਜੇਕਰ ਅੱਜ ਕੇਜਰੀਵਾਲ ਨੂੰ ਅੰਦਰ ਦਿੱਤਾ ਹੈ ਤੇ Bhagwant mann ਪਿੜਦਾ ਵੀ ਉੱਥੇ ਸੀਸਾ ਲਾਇਆ ਸੀ, ਮੇਰੀ ਗੱਲ ਨਹੀਂ ਹੋਣ ਦਿੰਦੇ, ਤੇ ਜਿਹੜੇ ਬਗਾਨੇ ਪੁੱਤ ਤੂੰ ਅੰਦਰ ਤੁੰਨੇ ਐ ਸ਼ਾਮ ਦੀਆਂ ਜੇਲ੍ਹਾਂ 'ਚ, ਉਹ ਉਹ ਵੀ ਕਿਸੇ ਦੇ ਮਾਂ ਦੇ ਪੁੱਤ ਆ ਜਿਨ੍ਹਾਂ ਨੂੰ ਤੂੰ ਬੀਜੇਪੀ ਨਾਲ ਰਲ ਕੇ ਤੇ ਉੱਥੇ ਸ਼ਾਮ ਦੀਆਂ ਜੇਲ੍ਹਾਂ ਦੇ ਵਿੱਚ ਸਿੱਟਿਆ ਕਿ ਜਿੱਥੇ ਜਦੋਂ ਬੰਦਾ ਜਾਂਦਾ ਤੀਹ ਤੀਹ ਹਜ਼ਾਰ ਰੁਪਇਆ ਇੱਕ ਬੰਦੇ ਦਾ ਕਿਰਾਇਆ ਲੱਗਦਾ, ਮਾੜਾ ਬੰਦਾ ਉੱਥੇ ਉਹਨਾਂ ਦੀ ਮੁਲਾਕਾਤ ਨਹੀਂ ਕਰ ਸਕਦਾ।
ਹੂੰ ਹੂੰ ਜੀ ਜੀ ਜੀ।
ਵੀ ਅੱਜ ਤੂੰ ਪਿੱਟਦਾ ਵੀ ਬੀਜੇਪੀ ਧੱਕੇ ਕਰਦੀ ਹੈ ਤੇ ਕੱਲ ਨੂੰ ਸਾਡੇ ਸਿੱਖਾਂ ਤੇ ਵੀ ਹੋਣੇ ਹੈ। ਇਹ ਤੁਹਾਨੂੰ ਸਮਾਂ ਵੰਗਾਰ ਰਿਹਾ ਹੈ, ਇਹ ਸਮੇਂ ਨੂੰ ਤੁਸੀਂ ਸਾਂਭੋ। ਜੇਕਰ ਇਹ ਗਲਤੀ ਕਰ ਗਏ ਤੇ ਇਹ ਮੁੜ ਕੇ ਪਛਤਾਇਆ ਤਾਂ ਤੁਹਾਡਾ ਕੁਝ ਨਹੀਂ ਬਣਨਾ। ਪੰਜ ਸਾਲ ਪਛਤਾਓਗੇ ਤੇ ਨਾਲੇ ਛਿੱਤਰ ਖਾਓਗੇ ਜੀ।
ਹੂੰ ਹੂੰ ਖਾਲਸਾ ਜੀ, ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਨੇ ਬਾਰਾਂ ਉਮੀਦਵਾਰ ਐਲਾਨ ਕਰ ਦਿੱਤੇ ਨੇ ਪੰਜਾਬ ਦੇ ਵਿੱਚੋਂ। ਸੋ ਜਿਹੜਾ ਖਡੂਰ ਸਾਹਿਬ ਦਾ ਉਮੀਦਵਾਰ ਹੈ, ਉਹਨਾਂ ਨੇ ਉੱਥੇ ਐਲਾਨ ਨਹੀਂ ਕੀਤਾ, ਕੀ ਕਾਰਨ ਹੋ ਸਕਦੇ ਨੇ ਜਾਂ ਭੱਜਦੇ ਦਿਖ ਰਹੇ ਨੇ?
ਇਸ ਚੀਜ਼ ਦਾ ਜੀ ਮੈਨੂੰ ਪਤਾ, ਜਿਹੜਾ ਮਜੀਠੀਏ ਦੀ ਬੜੇ ਚਿਰ ਤੋਂ ਮੰਗ ਆ ਵੀ ਮਜੀਠੀਏ ਨੂੰ ਟਿਕਟ ਦਿੱਤੀ ਜਾਣੀ ਖਡੂਰ ਸਾਹਿਬ ਤੋਂ।
ਜੀ।
ਜਿਹੜਾ ਮਜੀਠੀਆ ਇਹ ਗੱਲ ਕਹਿੰਦਾ ਸੀ ਵੀ ਮੈਨੂੰ ਤਿੰਨ ਦਿਨ ਦੇ ਦਿਓ, ਮੈਂ ਅੰਮ੍ਰਿਤਪਾਲ ਨੂੰ ਕੁੱਟ ਕੇ ਸਿੱਧਾ ਕਰਕੇ ਵਿਖਾਉਣਾ ਹੈ, ਉਹੀ ਮਜੀਠੀਆ ਅੱਜ ਕਹਿੰਦਾ ਵੀ ਅੰਮ੍ਰਿਤਪਾਲ ਨੂੰ ਟਿਕਟ ਦਿੱਤੀ ਜਾਵੇ।
ਜੀ। ਹੂੰ
ਮਜੀਠੀਏ ਨੂੰ ਇਸ ਗੱਲ ਦਾ ਪਤਾ ਹੈ ਵੀ ਮੈਂ ਇਹਦਾ ਮੈਨੀਫਿਟ ਲੈ ਲਊ ਵੀ ਜੇ ਅੰਮ੍ਰਿਤਪਾਲ ਇਲੈਕਸ਼ਨ ਉਹ ਉੱਥੋਂ ਨਹੀਂ ਲੜਦਾ ਤੇ ਮੈਂ ਕੱਲ ਨੂੰ ਜਾ ਕੇ ਪਿੰਡਾਂ 'ਚ ਕਹੂੰਗਾ, ਵੇਖੋ ਭਰਾਵੋ, ਮੈਂ ਤਾਂ ਸੀਟ ਵੀ ਛੱਡਤੀ ਸੀ, ਮੈਂ ਤਾਂ ਅੰਮ੍ਰਿਤਪਾਲ ਨੂੰ ਕਹਿੰਦੇ ਵੀ ਤੂੰ ਇਲੈਕਸ਼ਨ ਲੜ, ਤੈਨੂੰ ਅਸੀਂ ਜਿਤਾਈਏ, ਤੇ ਉਹਨੇ ਨਹੀਂ ਲੜਿਆ। ਵੀ ਇਹ ਨੌਜਵਾਨਾਂ ਦੀ ਜਿਹੜੀ ਵੋਟ ਹੈ ਵੀ ਇਹ ਮੇਰੇ ਨਾਲ ਲੱਗ ਜੇ, ਇਹਦਾ ਮੈਨੀਫਿਟ ਮੈਨੂੰ ਮਿਲ ਜੇ। ਇਹ ਅੰਦਰੋਂ ਨਹੀਂ ਚਾਹੁੰਦੇ। ਜੇ ਅੰਦਰੋਂ ਚਾਹੁੰਦੇ ਐ ਤੇ ਮੈਂ ਅੱਜ ਵੀ ਵੰਗਾਰਦਾ ਮਜੀਠੀਏ ਨੂੰ, ਜਿਹੜੀ ਆਪਣਾ ਸਾਡਾ ਮਾਰਿਆ ਸੀਗਾ ਦੂਜਾ ਆਪਣਾ ਨਹੀਂ ਜੀ, ਕੌਂਕੇ ਨਹੀਂ, ਦੂਜਾ ਮਾਰਿਆ ਸੀਗਾ ਜਸਵੰਤ ਸਿੰਘ ਖਾਲੜਾ, ਵੀ ਇੱਕ ਟਿਕਟ ਤੋਂ ਅੰਮ੍ਰਿਤਸਰ ਤੋਂ ਉਹਨੂੰ ਲੜਾਇਆ ਜਾਵੇ ਅਕਾਲੀ ਦਲ ਬੰਨੀਓ, ਜਿਹੜੀ ਰਾਜੋਆਣੇ ਦੀ ਭੈਣ ਹੈ, ਤੇ ਇੱਕ ਥਾਂ ਤੋਂ ਉਹਨੂੰ ਲੜਾਇਆ ਜਾਵੇ, ਇੱਕ ਥਾਂ ਤੋਂ ਜਿਵੇਂ ਗੁਰਦੇਵ ਸਿੰਘ ਕੌਂਕੇ ਹੈ, ਤੁਸੀਂ ਕਹਿੰਦੇ ਵੀ ਅਸੀਂ ਉਹਦਾ ਇਨਸਾਫ ਦੇਵਾਂਗੇ।
ਹੂੰ
ਪਹਿਲੀ ਗੱਲ ਤਾਂ ਤੁਸੀਂ ਪੱਚੀ ਸਾਲ ਉਹਦੀ ਫਾਈਲ ਨੱਪੀ ਰੱਖੀ, ਹੁਣ ਹੁਣ ਤੁਸੀਂ ਹਾਈਜੈਕ ਕਰ ਲਿਆ।
ਹੂੰ
ਇੱਕ ਥਾਂ ਤੋਂ ਉਹਦੇ ਪਰਿਵਾਰ ਨੂੰ ਟਿਕਟ ਦਿਓ। ਇਹਨਾਂ ਨੇ ਤੁਹਾਨੂੰ ਟਿਕਟਾਂ ਨਾ ਦੇਣੀਆਂ। ਇਹ ਤਾਂ ਉਹ ਇੱਕ ਚਾਲ ਚੱਲ ਰਹੀ ਹੈ ਵੀ ਜਿਹੜੇ ਨੌਜਵਾਨ ਸਾਥੋਂ ਬਾਗੀ ਹੋਏ ਆ ਨਾ, ਵੀ ਕਿਸੇ ਹਿਸਾਬ ਦੇ ਨਾਲ ਅਸੀਂ ਇਹ ਗੱਲ ਕਹੀਏ, ਜੇ ਅੰਮ੍ਰਿਤਪਾਲ ਜਵਾਬ ਦੇ ਦੂਗਾ ਤੇ ਅਸੀਂ ਕਹਾਂਗੇ ਵੀ ਅਸੀਂ ਇਹਨੂੰ ਖਿਲਿਆਰਦੇ ਸੀ, ਇਹ ਉਹਨੇ ਭਾਈ ਇਲੈਕਸ਼ਨ ਨਹੀਂ ਲੜਿਆ ਤੇ ਸਾਡੇ ਦਾ ਕੋਈ ਵੱਸ ਦੀ ਗੱਲ ਨਹੀਂ।
ਨਹੀਂ, ਉਹ ਜਵਾਬ ਦੇਣ ਦੀ ਤਾਂ ਗੱਲ ਹੀ ਨਹੀਂ ਆਈ ਨਾ।
ਹਾਂਜੀ, ਨਹੀਂ, ਉਹ ਗੱਲ ਇਹ ਇਹਨਾਂ ਦਾ ਜਿਹੜਾ ਅੰਦਰ ਦੀ ਵਿਚਾਰ ਹੈ ਨਾ, ਇਹਨਾਂ ਗੱਲਾਂ ਦਾ ਮੈਨੂੰ ਪਤਾ, ਤਜਰਬਿਆਂ ਦੇ ਵਿੱਚੋਂ ਅਸੀਂ ਲੰਘੇ ਹੋਏ ਆ।
ਹੂੰ ਜੀ ਜੀ
ਉਹਦਾ ਨਾਂ ਦਾ ਮਤਲਬ ਹੀ ਇਹ ਹੈ ਵੀ ਆਪਾਂ ਸ਼ੋਸ਼ਾ ਛੱਡ ਦਿਓ, ਵੀ ਅਸੀਂ ਹੁਣ ਟਿਕਟ ਦਿੰਨੇ, ਜੇ ਉਹ ਕਰ ਜਵਾਬ ਦਿੰਦਾ ਹੈ ਵੀ ਜਿਵੇਂ ਆਮ ਲੋਕ ਕਹਿੰਦੇ ਆ ਵੀ ਉਹਦੀ ਵਿਚਾਰਧਾਰਾ ਗਰਮ ਹੈ।
ਹੂੰ
ਹੁਣ ਪੱਤਰਕਾਰ ਤੁਹਾਡੇ ਵਰਗੇ ਪੁੱਛਦੇ ਆ, ਜਿਹੜਾ ਗੋਦੀ ਮੀਡੀਆ ਪੁੱਛਦਾ ਵੀ ਤੂੰ ਭਾਰਤ ਦੇ ਕਾਨੂੰਨ ਤਾਂ ਮੰਨਦਾ ਹੀ ਨਹੀਂਗਾ, ਵੀ ਤੂੰ ਕਹਿਣਾ ਵੀ ਅਸੀਂ ਖਾਲਿਸਤਾਨ ਬਣਾ ਕੇ ਤੇ ਅਸੀਂ ਆਪਦਾ ਕਾਨੂੰਨ ਬਣਾਵਾਂਗੇ।
ਹੂੰ ਹੂੰ
ਕੱਲ ਨੂੰ ਜਦੋਂ ਇਲੈਕਸ਼ਨ ਲੜੂਗਾ ਤੇ ਇਹੀ ਲੋਕ ਕਹਿਣਗੇ ਯਾਰ ਇਹ ਤਾਂ ਕਾਨੂੰਨ ਨੂੰ ਮੰਨਦਾ ਹੀ ਨਹੀਂ। ਇਹ ਲੋਕ ਕੱਲ ਨੂੰ ਗੱਲਾਂ ਕਰਨਗੇ।
ਹੂੰ
ਪਰ ਅੰਮ੍ਰਿਤਪਾਲ ਨੂੰ ਚਾਹੀਦਾ ਹੈ ਵੀ ਜਿਵੇਂ ਖਬਰਾਂ ਆ ਰਹੀਆਂ, ਉਹਦੀ ਮਾਤਾ ਦਾ ਬਿਆਨ ਆਇਆ, ਪਿਓ ਦਾ ਆ ਗਿਆ, ਵੀ ਮੈਂ ਉਹਦਾ ਸਵਾਗਤ ਕਰਦਾ ਵੀ ਉਹ ਇਲੈਕਸ਼ਨ ਲੜੇ। ਅਸੀਂ ਬਹੁਤ ਵੱਡੀ ਪੱਧਰ ਤੇ ਨੌਜਵਾਨ ਜਾ ਕੇ ਉਹਦੇ ਅਸੀਂ ਪ੍ਰਚਾਰ ਕਰਾਂਗੇ, ਘਰ ਘਰ ਜਾਵਾਂਗੇ, ਵੋਟ ਮੰਗਾਂਗੇ, ਉਹਨੂੰ ਵੱਡੀ ਲੀਡ ਦੇ ਵਿੱਚ ਜਿਤਾ ਕੇ ਤੇ ਮੋਦੀ ਦੇ ਬਰਾਬਰ ਬਹਾਵਾਂਗੇ ਤੇ Bhagwant mann ਨੂੰ ਦੱਸ ਦਿਆਂਗੇ ਵੀ ਤੂੰ ਸਿੱਖਾਂ ਨਾਲ ਜਿਹੜੀਆਂ ਗਦਾਰੀਆਂ ਕੀਤੀਆਂ ਤੇ ਆਹ ਬਰਾਬਰ ਮੋਦੀ ਦੇ ਬਹਾਇਆ ਬੈਠਾ ਹੈ।
ਹੂੰ ਤੁਹਾਨੂੰ ਲੱਗਦਾ ਹੈ ਕਿ ਪਾਰਲੀਮੈਂਟ ਦੇ ਵਿੱਚ ਲੋਕ ਅੰਮ੍ਰਿਤਪਾਲ ਨੂੰ ਤੇ ਹੋਰ ਸਿੱਖਾਂ ਨੂੰ ਪਹੁੰਚਾਉਣਗੇ?
ਦੇਖੋ ਜੀ, ਜਿਹੜਾ ਸਿੱਖ ਹੈ, ਗੁਰੂ ਮਹਾਰਾਜ ਦਾ ਸਿੱਖ ਹੈ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹੈ, ਉਹ ਤਾਂ ਇੱਕ ਇੱਕ ਵੋਟ ਪਾਊਗਾ ਵੀ ਤੇ ਗਾਂਹ ਪਵਾਊਗਾ ਵੀ।
ਹੂੰ ਜੀ ਜੀ
ਤੇ ਜਿਹੜੇ ਗਦਾਰ ਹੁੰਦੇ ਆ, ਝੋਲੀ ਚੁੱਕ ਹੁੰਦੇ ਆ ਸਰਕਾਰਾਂ ਦੇ, ਜਿਨ੍ਹਾਂ ਨੇ ਗਰਾਂਟਾਂ ਖਾਣੀਆਂ ਹੁੰਦੀਆਂ ਤੇ ਪੈਸੇ ਵਿੱਚੋਂ ਬਣਾਉਣੇ ਹੁੰਦੇ ਆ, ਸਰਕਾਰਾਂ ਦੇ ਝੋਲੀ ਚੁੱਕ ਹੁੰਦੇ ਆ, ਉਹ ਅੱਜ ਵੀ ਨਹੀਂ ਸਾਡੇ ਨਾਲ ਚੱਲਣਾ ਤੇ ਉਹਨਾਂ ਨੇ ਕੱਲ੍ਹ ਨੂੰ ਨਹੀਂ ਚੱਲਣਾ।
ਹੂੰ
ਮੈਨੂੰ ਉਮੀਦ ਹੈ ਵੀ ਉਹ ਜਿਹੜੀ ਧਰਤੀ ਹੈ ਉਹ ਸ਼ਹੀਦਾਂ ਦੀ ਧਰਤੀ ਹੈ, ਗੁਰੂਆਂ ਦੀ ਧਰਤੀ ਹੈ, ਉੱਥੋਂ ਅੰਮ੍ਰਿਤਪਾਲ ਪਹਿਲੇ ਨੰਬਰ ਤੇ ਲੀਡ ਲੈ ਕੇ ਤੇ ਦੂਜਾ ਜਿੱਤ ਪ੍ਰਾਪਤ ਕਰੂਗਾ ਜੀ।
ਹੂੰ ਸੋ ਦੋਸਤੋ, ਤੁਸੀਂ ਗੱਲਬਾਤ ਸੁਣੀ ਹੈ ਬਾਬਾ ਜੀ ਹੋਰਾਂ ਕੋਲੋਂ, ਜਿਸ ਤਰ੍ਹਾਂ ਖਡੂਰ ਸਾਹਿਬ ਦੀ ਸੀਟ ਬੜੀ ਦਿਲਚਸਪ ਹੈਗੀ ਹੈ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਉਮੀਦਵਾਰ ਨਹੀਂ ਦਿੱਤਾ ਜਾ ਰਿਹਾ। ਸੋ ਉੱਥੋਂ ਲੱਗਦਾ ਕਿ ਭੱਜਦੇ ਵੀ ਨਜ਼ਰ ਆ ਰਹੇ ਨੇ। ਸੋ ਜਿਹੜਾ ਤੇਰ੍ਹਵਾਂ ਉਮੀਦਵਾਰ ਉਹ ਨਹੀਂ ਦੇ ਸਕੇ ਅਜੇ ਤੱਕ। ਸੋ ਉੱਥੇ ਭਾਈ ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਖੜੋਣ ਜਾ ਰਹੇ ਨੇ, ਅਨਾਉਂਸ ਕਰ ਦਿੱਤਾ ਗਿਆ। ਸੋ ਇਸ ਵੀਡੀਓ ਤੇ ਤੁਸੀਂ ਆਪਣੇ ਕਮੈਂਟ ਵੀ ਦਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ, ਮੇਰੇ ਨਾਲ ਸੀ ਕੈਮਰਾਮੈਨ ਸਹਿਯੋਗੀ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਸ਼ਾਨ ਸਿੰਘ ਜੀ, ਜੀ ਆਇਆਂ ਨੂੰ ਜੀ, ਤੁਹਾਡਾ ਧੰਨਵਾਦ ਜੀ ਇੱਥੇ ਆਇਆਂ ਦਾ ਜੀ।